ਸੰਗਤ, ਭਾਈ ਸੰਤੋਖ ਸਿੰਘ ਜੀ ਦੀ ਨਿਮਰਤਾ ਵੇਖਿਓ। ਕੈਥਲ ਦੇ ਰਾਜੇ ਨੇ ਉਹਨਾਂ ਨੂੰ ਕਲਕੱਤੇ ਘੱਲਿਆ ਵੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਇਤਿਹਾਸ ਲਿਖੋ। ਜਿਹੜਾ ਭੂਮੀਏ ਚੋਰ ਵਾਲਾ ਇਤਿਹਾਸ ਹੈ ਨਾ, ਉਹ ਮਹਾਕਵੀ ਭਾਈ ਸੰਤੋਖ ਸਿੰਘ ਜੀ ਨੇ ਕਲਕੱਤੇ ਜਾ ਕੇ ਲਿਖਿਆ, ਕਿਉਂਕਿ ਚੰਦਰ ਭਾਨ ਉਹ ਰਾਜਾ ਜਿਹੜਾ ਹੋਇਆ, ਉਹ ਸਾਰਾ ਇਤਿਹਾਸ ਕਲਕੱਤੇ ਦੇ ਨਾਲ ਹੈ। ਜਦੋਂ ਉੱਥੇ ਠਹਿਰੇ ਹੋਏ ਸੀ, ਭਾਈ ਸੰਤੋਖ ਸਿੰਘ ਲਿਖਦੇ, ਵੇਖੋ ਸਿੱਖ ਦੇ ਅੰਦਰ ਸਬਰ ਕਿੰਨਾ ਔਰ ਸਿੱਖ ਦੇ ਅੰਦਰ ਵਿਸ਼ਵਾਸ ਕਿੰਨਾ ਹੋਣਾ ਚਾਹੀਦਾ। ਜਦੋਂ ਕਲਕੱਤੇ ਠਹਿਰੇ ਹੋਏ ਨੇ, ਉਹ ਕਹਿੰਦੇ ਰੋਜ਼ ਮੈਂ ਸਵੇਰੇ, ਉਹ ਛੋਟਾ ਜਿਹਾ ਸਮੁੰਦਰ ਕਲਕੱਤੇ ਦੇ ਨਾਲ ਪੈਂਦਾ, ਬਜਬਜ ਘਾਟ ਜਿਹਨੂੰ ਕਹਿੰਦੇ ਨੇ, ਕਹਿੰਦੇ ਰੋਜ਼ ਮੈਂ ਉਹ ਸਮੁੰਦਰ ਵੱਲ ਨਿਕਲਣਾ, ਇਕਾਂਤ ਜਗ੍ਹਾ ਤੇ ਬਹਿ ਕੇ ਗੁਰੂ ਦਾ ਇਤਿਹਾਸ ਲਿਖਣਾ ਕਾਵਿ ਰੂਪ 'ਚ। ਰਸਤੇ ਵਿੱਚ ਇੱਕ ਛੋਟਾ ਜਿਹਾ ਖੋਖਾ ਪੈਂਦਾ ਸੀ। ਉਹ ਖੋਖੇ ਤੇ ਇੱਕ ਬੰਦਾ ਚਾਹ ਬਣਾਉਂਦਾ, ਮੱਠੀਆਂ ਵੇਚਦਾ। ਮੈਂ ਰਸਤਿਓਂ ਲੰਘਣ ਲੱਗਣਾ, ਉਹਦੇ ਕੋਲ ਰੁਕ ਜਾਣਾ। ਉੱਥੇ ਹੋਰ ਲੋਕ ਵੀ ਚਾਹ ਪੀਂਦੇ ਸਨ। ਮੈਂ ਵੀ ਲੰਘਣ ਲੱਗਿਆ ਚਾਹ ਦਾ ਕੱਪ ਉੱਥੋਂ ਪੀਣਾ, ਉਹਦੇ ਡਹੇ ਹੋਏ ਲੱਕੜ ਦੇ ਬੈਂਚ ਉੱਤੇ ਬਹਿ ਜਾਣਾ। ਕਹਿੰਦੇ ਇੱਕ ਦਿਨ ਉੱਥੇ ਇੱਕ ਭਿਖਾਰੀ ਆ ਗਿਆ। ਉਹ ਭਿਖਾਰੀ ਨੇ ਹੱਥ ਮੂਹਰੇ ਕਰਕੇ ਮੇਰੇ ਤੋਂ ਪੈਸਿਆਂ ਦੀ ਮੰਗ ਕੀਤੀ ਤੇ ਭਾਈ ਸੰਤੋਖ ਸਿੰਘ ਲਿਖਦੇ, ਮੈਂ ਉਹਦੇ ਹੱਥ ਦੇ ਤਲੀ ਉੱਤੇ 4 ਆਨੇ ਰੱਖ ਦਿੱਤੇ। 4 ਆਨੇ ਸਮਝਦੇ ਹੋ? ਰੁਪਈਏ ਦਾ ਚੌਥਾ ਹਿੱਸਾ ਹੈ। ਬਜ਼ੁਰਗਾਂ ਨੂੰ ਪਤਾ ਹੈ, ਅੱਜ ਕੱਲ੍ਹ ਬੱਚਿਆਂ ਨੂੰ ਸਮਝਾਉਣਾ ਇਹ ਗੱਲਾਂ ਔਖੀਆਂ ਹੋਣਗੀਆਂ। ਰੁਪਈਏ ਦਾ ਚੌਥਾ ਹਿੱਸਾ 4 ਆਨੇ ਉਹਦੀ ਤਲੀ ਤੇ ਰੱਖੇ। ਕਹਿੰਦੇ ਉਹ ਭਿਖਾਰੀ ਨੇ ਇੱਕ ਚਾਹ ਦਾ ਕੱਪ ਪੀ ਕੇ ਦੋ ਮੱਠੀਆਂ ਲਈਆਂ, ਚੌਂ ਆਨਿਆਂ ਚੋਂ 2 ਆਨੇ ਖਰਚੇ, 2 ਆਨੇ ਬਚ ਗਏ। ਉਹਨੇ ਬਚਦੇ 2 ਆਨੇ ਸੁੱਟ ਕੇ ਪਰਾਂ ਚਲਾ ਗਿਆ। ਮੇਰੇ ਮਨ 'ਚ ਸਵਾਲ ਖੜਾ ਹੋਇਆ, ਇਹਨੇ ਪੈਸੇ ਕਿਉਂ ਸੁੱਟ ਦਿੱਤੇ? ਇਹਨੂੰ ਦੁਪਹਿਰੇ ਸ਼ਾਮ ਭੁੱਖ ਲੱਗਣੀ ਸੀ, ਪੈਸੇ ਰੱਖਣੇ ਚਾਹੀਦੇ ਸੀ। ਭਿਖਾਰੀ ਨੇ ਪੈਸੇ ਕਿਉਂ ਸੁੱਟ ਦਿੱਤੇ? ਇਹ ਤੋਂ ਪਹਿਲਾਂ ਕਿ ਭਿਖਾਰੀ ਨੂੰ ਪੁੱਛਾਂ, ਉਹ ਦੂਰ ਜਾ ਚੁੱਕਾ ਸੀ। ਅਗਲਾ ਦਿਨ ਲੰਘ ਗਿਆ। ਕਈ ਵਾਰ ਦਿਨ ਵਿੱਚ ਮੇਰੇ ਵਿਚਾਰ ਆਈ। ਜਦੋਂ ਅਗਲਾ ਦਿਨ ਸਵੇਰ ਹੋਈ ਨਾ, ਕਹਿੰਦੇ ਮੈਂ ਉਸੇ ਫੱਟੇ ਤੇ ਆ ਕੇ ਫਿਰ ਬਹਿ ਗਿਆ। ਸਵੇਰੇ ਇੰਤਜ਼ਾਰ ਕਰ ਰਿਹਾ, ਸ਼ਾਇਦ ਭਿਖਾਰੀ ਆਏਗਾ, ਮੈਂ ਪੁੱਛਾਂਗਾ। ਇੰਨੇ ਨੂੰ ਭਿਖਾਰੀ ਫਿਰ ਆ ਗਿਆ। ਭਿਖਾਰੀ ਨੇ ਮੇਰੇ ਮੂਹਰੇ ਹੱਥ ਕਰਕੇ, ਸਰਦਾਰ ਜੀ ਕੋਟ ਪੈਂਟ ਪਾਇਆ ਹੋਇਆ, ਪੱਗ ਬੰਨ੍ਹੀ ਹੈ, ਹੱਥ ਕਰਕੇ ਕਿਹਾ, ਜੀ ਮੈਂ ਚਾਹ ਪੀਣੀ ਹੈ, ਪੈਸੇ ਦਿਓ। ਕਹਿੰਦਾ ਮੈਂ ਉਹਦੀ ਤਲੀ ਤੇ ਅੱਜ 8 ਆਨੇ ਰੱਖ ਦਿੱਤੇ, ਰੁਪਈਏ ਦਾ ਅੱਧਾ ਹਿੱਸਾ, 8 ਆਨੇ ਰੱਖੇ। ਹੁਣ ਮੈਂ ਵੇਖ ਰਿਹਾ ਬੰਦਾ ਹੁਣ ਪੈਸੇ ਸੁੱਟੇਗਾ ਕਿ ਨਹੀਂ, ਪਰ ਹੈਰਾਨੀ ਦੀ ਹੱਦ ਨਾ ਰਹੀ। ਉਹਨੇ 2 ਪੈਸਿਆਂ ਦੀ ਚਾਹ ਮੱਠੀ ਲੈਣ ਤੋਂ ਬਾਅਦ ਬਚਦੇ ਹੋਏ 6 ਆਨੇ ਸੁੱਟ ਕੇ ਚਲਾ ਗਿਆ।
ਮੈਂ ਦਵਾ ਦਵ ਹੱਥ ਵਿੱਚੋਂ ਅਖਬਾਰ ਰੱਖ ਕੇ, ਚਾਹ ਦਾ ਕੱਪ ਰੱਖ ਕੇ ਭਿਖਾਰੀ ਨੂੰ ਘੇਰਨ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਭਿਖਾਰੀ ਦੂਰ ਜਾ ਚੁੱਕਾ ਸੀ। ਤੀਜੇ ਦਿਨ ਦੇ ਇੰਤਜ਼ਾਰ ਵਿੱਚ ਸੀ। ਪੂਰਾ ਦਿਨ ਮੈਂ ਲਿਖਿਆ ਨਹੀਂ ਕੁਝ, ਭਿਖਾਰੀ ਬਾਰੇ ਸੋਚਦਾ ਰਿਹਾ। ਅਜੀਬ ਭਿਖਾਰੀ ਹੈ, ਇਹਨੂੰ ਭੁੱਖ ਲੱਗਣੀ ਸੀ, ਪੈਸੇ ਸਾਂਭਣੇ ਚਾਹੀਦੇ ਸੀ। ਸਵੇਰ ਤੋਂ ਦੁਪਹਿਰ, ਦੁਪਹਿਰ ਤੋਂ ਰਾਤ ਵੀ ਪੈਣੀ ਸੀ, ਬੰਦਾ ਪੈਸੇ ਕਿਉਂ ਸੁੱਟ ਜਾਂਦਾ? ਜਦੋਂ ਤੀਜਾ ਦਿਨ ਹੋਇਆ, ਕਹਿੰਦੇ ਮੈਂ ਪਹਿਲਾਂ ਹੀ ਆਪਣੀ ਜੇਬ ਵਿੱਚੋਂ 16 ਆਨੇ 1 ਰੁਪਈਆ ਕੱਢ ਲਿਆ। ਭਿਖਾਰੀ ਆਇਆ, ਮੈਂ ਪਹਿਲੇ ਉਹਦੀ ਤਲੀ ਤੇ ਪੈਸੇ ਰੱਖਤੇ। ਭਿਖਾਰੀ ਨੇ ਉਹ ਪੈਸੇ ਦੁਕਾਨ ਵਾਲੇ ਨੂੰ ਦਿੱਤੇ। ਦੁਕਾਨਦਾਰ ਕੋਲੋਂ ਦੋ ਮੱਠੀਆਂ ਤੇ ਚਾਹ ਦਾ ਕੱਪ ਲੈ ਕੇ ਉਹਨੇ ਬਹਿ ਕੇ ਖਲੋਤਿਆਂ ਖਲੋਤਿਆਂ ਚਾਹ ਪੀਤੀ। ਉਹ ਮੱਠੀਆਂ ਚਾਹ ਪੀਣ ਤੋਂ ਬਾਅਦ, ਖਾਣ ਤੋਂ ਬਾਅਦ ਜਦੋਂ ਤੁਰਨ ਲੱਗਾ, ਉਹਨੇ 16 ਆਨਿਆਂ ਚੋਂ ਬਚਦੇ ਹੋਏ 14 ਆਨੇ ਉਸੇ ਜਗ੍ਹਾ ਤੇ ਸੁੱਟ ਕੇ ਤੁਰ ਪਿਆ। ਜਦੋਂ ਸੁੱਟ ਕੇ ਤੁਰਿਆ, ਕਵੀ ਸੰਤੋਖ ਸਿੰਘ ਕਹਿੰਦੇ ਮੈਂ ਤੇ ਤਿਆਰ ਹੀ ਬੈਠਾ ਸੀ, ਭੱਜ ਕੇ ਜਾ ਕੇ ਬਾਂਹ ਤੋਂ ਪਕੜ ਲਿਆ। ਉਹਨੂੰ ਕਿਹਾ, ਗੱਲ ਸੁਣ, ਤੂੰ ਕਿਹੋ ਜਿਹਾ ਭਿਖਾਰੀ ਆ ਬਈ? ਤੈਨੂੰ ਪਰਸੋਂ 4 ਆਨੇ ਦਿੱਤੇ, ਤੂੰ 2 ਸੁੱਟ ਗਿਆ ਵਿੱਚੋਂ। ਕੱਲ ਤੈਨੂੰ 8 ਆਨੇ ਦਿੱਤੇ, 2 ਖਰਚ ਕੇ 6 ਆਨੇ ਸੁੱਟ ਦਿੱਤੇ। ਅੱਜ ਤੈਨੂੰ 16 ਆਨੇ 1 ਰੁਪਈਆ ਦਿੱਤੇ, ਤੂੰ 2 ਆਨੇ ਖਾ ਕੇ ਬਚਦੇ 14 ਆਨੇ ਸੁੱਟ ਕੇ ਤੁਰ ਜਾਏ। ਤੈਨੂੰ ਦੁਪਹਿਰ, ਰਾਤ, ਸਵੇਰ ਭੁੱਖ ਲੱਗਣੀ ਸੀ, ਪੈਸੇ ਸਾਂਭ ਕੇ ਰੱਖਦਾ ਓਏ, ਤੈਨੂੰ ਮੰਗਣ ਦੀ ਲੋੜ ਨਹੀਂ ਸੀ ਪੈਣੀ। ਇਹਨਾਂ ਪੈਸਿਆਂ ਨਾਲ ਕੱਲ ਵੀ ਖਾ ਸਕਦਾ ਸੀ, ਪਰਸੋਂ ਵੀ ਖਾ ਸਕਦਾ ਸੀ, ਪੈਸੇ ਕਿਉਂ ਸੁੱਟ ਦਿੱਤੇ? ਕਹਿੰਦੇ ਆਪਣੇ ਚਿੱਤੋਂ ਤਾਂ ਮੈਂ ਇਹ ਸੋਚਦਾ ਸੀ, ਮੈਂ ਗੁਰੂ ਦੇ ਘਰ ਦਾ ਕਵੀ ਹਾਂ, ਮੈਂ ਗੁਰੂ ਦਾ ਸਿੱਖ ਹਾਂ, ਮੈਂ ਮਹਿੰਗਾ ਕੋਟ ਪੈਂਟ ਪਾਇਆ, ਸਾਹਮਣੇ ਮੈਂ ਇੱਕ ਭਿਖਾਰੀ ਨਾਲ ਗੱਲ ਕਰ ਰਿਹਾ, ਪਰ ਜਿਹੜੀ ਗੱਲ ਪਰਤ ਕੇ ਭਿਖਾਰੀ ਨੇ ਮੋਹਰਿਓਂ ਕਹੀ, ਕਵੀ ਸੰਤੋਖ ਸਿੰਘ ਲਿਖਦੇ ਹੋ, ਮੈਨੂੰ ਐਂ ਲੱਗਾ ਭਿਖਾਰੀ ਉਹ ਨਹੀਂ, ਭਿਖਾਰੀ ਮੈਂ। ਸਾਹਮਣਿਓਂ ਭਿਖਾਰੀ ਰੋਹ ਵਿੱਚ ਆ ਕੇ ਬੋਲਿਆ, ਹੱਥ ਛਡਾਉਂਦਿਆਂ ਕਹਿੰਦਾ, ਸਰਦਾਰ ਜੀ ਹੱਥ ਛੱਡੋ, ਤੁਸੀਂ ਕਹਿੰਦੇ ਹੋ ਪੈਸੇ ਕਿਉਂ ਸੁੱਟ ਦਿੱਤੇ? ਸਰਦਾਰ ਜੀ ਮੈਨੂੰ ਲੱਗਦਾ ਤੁਹਾਡਾ ਰੱਬ ਮਰਿਆ ਹੋਣਾ, ਮੇਰਾ ਰੱਬ ਜਿਉਂਦਾ। 3 ਦਿਨ ਪੈਸੇ ਦੇ ਕੇ ਕਹਿੰਦਾ ਪੈਸੇ ਸਾਂਭ ਕੇ ਰੱਖਣੇ ਸੀ। ਉਹ ਮੇਰੀ ਉਮਰ 50 ਸਾਲ ਤੋਂ ਟੱਪ ਗਈ, ਹੁਣ ਤੱਕ ਰੱਬ ਮੈਨੂੰ ਪਾਲ ਰਿਹਾ, ਜਿਹਨੇ 50 ਸਾਲ ਤੋਂ ਦਿੱਤਾ ਕੱਲ ਵੀ ਦੇਵੇਗਾ। ਕਹਿੰਦੇ ਤੇਰਾ ਰੱਬ ਸਰਦਾਰ ਜੀ ਮਰਿਆ ਹੋਣਾ, ਮੇਰਾ ਰੱਬ ਜਿਉਂਦਾ। ਇੱਕ ਭਿਖਾਰੀ ਦਾ ਵਿਸ਼ਵਾਸ ਵੇਖ ਕੇ ਕਵੀ ਸੰਤੋਖ ਸਿੰਘ ਕਹਿੰਦੇ ਮੈਨੂੰ ਐਂ ਲੱਗਾ ਮਹਿੰਗਾ ਸੂਟ ਪੈਂਟ ਕੋਟ ਪੈਂਟ ਪਾਇਆ ਹੋਇਆ ਮੈਂ ਭਿਖਾਰੀ ਆ। ਉਹ ਜਿੰਨਾ ਵਿਸ਼ਵਾਸ ਇੱਕ ਭਿਖਾਰੀ ਨੂੰ ਰੱਬ ਉੱਤੇ ਹੈ, ਮੈਨੂੰ ਇੰਨਾ ਵਿਸ਼ਵਾਸ ਕਿਉਂ ਨਹੀਂ? ਮੈਨੂੰ ਵੀ ਇੰਨਾ ਵਿਸ਼ਵਾਸ ਹੋਣਾ।